ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਲਕੱਤਾ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕੇਂਦਰ ਸਰਕਾਰ ਮੁਰਦਾਬਾਦ, ਮੁਰਦਾਬਾਦ। We want justice, we want justice. ਮੁਰਦਾਬਾਦ, ਮੁਰਦਾਬਾਦ। ਕਲਕੱਤਾ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਕਲਕੱਤਾ ਵਿਖੇ ਜਿਹੜੀ ਡਾਕਟਰ, ਟ੍ਰੇਨਿੰਗ ਡਾਕਟਰ ਸੀ, ਜਿਸ ਦੇ ਨਾਲ ਦੁਸ਼ਕਰਮ ਅਤੇ ਉਹਦਾ ਕਤਲ ਕੀਤਾ ਗਿਆ, ਇਹ ਮਾਮਲਾ ਲਗਾਤਾਰ ਦੇਸ਼ ਕੇ ਲੋਕਾਂ ਦੇ ਵਿੱਚ ਇਸ ਮਾਮਲੇ ਦੇ ਬਾਅਦ ਗੁੱਸਾ ਵੱਧਦਾ ਜਾ ਰਿਹਾ ਹੈ। ਥਾਂ ਥਾਂ ਤੇ ਇਸ ਡਾਕਟਰ ਨੂੰ ਇਨਸਾਫ ਦਿਵਾਉਣ ਦੇ ਲਈ ਸਰਕਾਰ ਦੇ ਖਿਲਾਫ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਲੋਕ ਮੰਗ ਕਰ ਰਹੇ ਹੈ ਵੀ ਅੱਜ ਸਮਾਣਾ ਦੇ ਵਿੱਚ ਬਿਜਲੀ ਬੋਰਡ ਦੇ ਮੁਲਾਜ਼ਮਾਂ ਵੱਲੋਂ ਕੇਂਦਰ ਸਰਕਾਰ ਤੋਂ ਮੰਗ ਕੀਤੀ ਗਈ ਵੀ ਜਿਹੜੇ ਇਸ ਦੇ ਕਾਤਿਲ ਹੈ, ਜਿਨ੍ਹਾਂ ਨੇ ਜੋ ਘਟਨਾ ਨੂੰ ਅੰਜਾਮ ਦਿੱਤਾ, ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲੇ ਔਰ ਖਾਸ ਕਰ ਜਿਹੜੀ ਦਫ਼ਤਰਾਂ ਦੇ ਵਿੱਚ ਲੜਕੀਆਂ ਕੰਮ ਕਰਦੀਆਂ, ਸਾਡੀ ਬੇਟੀਆਂ ਪੜ੍ਹਨ ਜਾਂਦੀਆਂ ਜਾਂ ਆਫਿਸ 'ਚ ਕੰਮ ਕਰਦੀਆਂ, ਉਹਨਾਂ ਦੇ ਨਾਲ ਕੋਈ ਇਸ ਤਰ੍ਹਾਂ ਦੀ ਹਰਕਤ ਨਾ ਕਰੇ। ਇਸ ਤਰ੍ਹਾਂ ਦੀ ਸਖਤ ਸਜ਼ਾ ਉਹਨੂੰ ਮਿਲਣੀ ਚਾਹੀਦੀ ਹੈ, ਤਾਂ ਜਾ ਕੇ ਸਰਕਾਰ ਇਸ 'ਤੇ ਕੋਈ ਸਖਤ ਕਦਮ ਉਠਾਵੇਗੀ। ਇਨ ਕੁੜੀਆਂ ਦੇ ਲਈ, ਲੜਕੀਆਂ ਦੇ ਲਈ ਖਾਸ ਤੌਰ 'ਤੇ ਸੁਰੱਖਿਆ ਦੀ ਮੰਗ ਲੋਕਾਂ ਵੱਲੋਂ ਕੀਤੀ ਜਾ ਰਹੀ ਹੈ।
ਅਸੀਂ ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਕਿ ਆਰੋਪੀਆਂ ਨੂੰ ਜੋ ਹੈ ਜਲਦ ਤੋਂ ਜਲਦ ਪਕੜ ਕੇ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਤੇ ਸਰਕਾਰ ਨੂੰ ਇਹ ਅਪੀਲ ਕਰਦੇ ਹਾਂ ਕਿ ਅ, ਜੋ ਹੈ ਵੂਮਨ ਸੇਫਟੀ ਸੰਬੰਧੀ ਜੋ ਹੈ ਸਖਤ ਕਾਨੂੰਨ ਬਣਾਏ ਜਾਣ, ਤਾਂ ਕਿ ਜੋ ਵੀ ਜੋ ਵੂਮਨ ਘਰੋਂ ਬਾਹਰ ਨਿਕਲਦੇ ਹੈ, ਚਾਹੇ ਜੌਬ ਤੇ ਜਾ ਰਹੇ ਹੈ, ਚਾਹੇ ਸਟੱਡੀ ਵਾਸਤੇ, ਤੇ ਉਹ ਉਹਨਾਂ ਉਹ ਆਪਣੇ ਆਪ ਨੂੰ ਸੇਫ ਫੀਲ ਕਰ ਸਕਣ।
ਅੱਜ ਦਾ ਜਿਹੜਾ ਪ੍ਰੋਟੈਸਟ ਹੈ ਜੀ, ਸਾਡੇ ਸਮਾਣਾ ਡਿਵੀਜ਼ਨ ਦੇ ਜਿੰਨੇ ਵੀ ਅਸੀਂ ਯੂਨੀਅਨ ਜਥੇਬੰਦੀਆਂ ਨੇ, ਵੱਖ-ਵੱਖ ਜਿਹੜੀਆਂ ਯੂਨੀਅਨ ਜਥੇਬੰਦੀਆਂ ਨੇ, ਉਹ ਅੱਜ ਜਿਹੜਾ ਸਾਡਾ ਭੈਣ ਨਾਲ ਕਲਕੱਤਾ ਕਾਂਡ ਜਿਹੜਾ ਆਪਣੇ ਨਾਲ ਵਾਪਰਿਆ ਜੀ, ਉਸ ਦੇ ਰਿਗਾਰਡਿੰਗ ਅੱਜ ਅਸੀਂ ਅਰਥੀ ਫੂਕ ਰਹੇ ਹਾਂ ਤੇ ਇਨਸਾਫ ਦੀ ਮੰਗ ਕਰਦੇ ਹਾਂ। ਸੈਂਟਰ ਸਰਕਾਰ ਤੋਂ ਤੇ ਕਲਕੱਤਾ ਸਰਕਾਰ ਤੋਂ ਇਨਸਾਫ ਦੀ ਮੰਗ ਕਰਦੇ ਹਾਂ। ਇਹਨਾਂ ਦੇ ਜਿਹੜੇ ਇਹਨਾਂ ਦੇ ਨਾਕਾਮੀਆਂ ਕਰਕੇ, ਘਟੀਆਂ ਸਰਕਾਰਾਂ ਕਰਕੇ ਜਿਹੜੇ ਇਹ ਭੈਣਾਂ, ਧੀਆਂ ਭੈਣਾਂ ਦਾ ਘਰ ਦੇ ਵਿੱਚੋਂ ਨਿਕਲਣਾ ਮੁਸ਼ਕਲ ਹੋਇਆ ਪਿਆ ਜੀ।
ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.